ਬਾਕੀ ਇਧਰਲੇ ਪਾਸੇ ਮੈਸੀ ਦੋਨੇ ਹੀ ਖੜੇ ਆ ਜੀ, ਪਚਾਨਵੇਂ ਸੌ ਫੋਰ ਬਾਈ ਟੂ ਵੀ ਖੜਾ ਤੇ ਫੋਰ ਬਾਈ ਫੋਰ ਵੀ ਖੜਾ। ਆ ਤਾਂ ਜਮਾਂ ਹੀ ਦੇਖੋ ਯਾਰ ਤੁਸੀਂ, ਲਿਸ਼ਕਰਾ ਮਾਰਦਾ ਖੜਾ ਹੋਇਆ, ਜਮਾਂ ਹੀ ਨਵਾਂ ਟਰੈਕਟਰ ਹੈ। ਇਹ ਤਾਂ ਸਪੈਸ਼ਲ ਐਡੀਸ਼ਨ ਛੱਤੀ ਦੀ ਸਾਢੇ ਦਸ ਦਾ ਮਿਲ ਜੂਗਾ।
ਅਠਾਰਾਂ
ਤੇ ਫਿਰ ਨਿਊ ਹਾਲੈਂਡ ਖੜਾ ਜੀ ਪੈਂਹਠ ਦਸ ਫੋਰ ਬਾਈ ਫੋਰ ਆ।
ਪੈਂਹਠ ਦਸ।
ਇਹ ਟਰੱਕ ਜਿੱਡਾ ਟਰੈਕਟਰ ਆ, ਤੁਸੀਂ ਦੇਖ ਲਓ ਕਿੱਡਾ ਟਰੈਕਟਰ ਆ। ਤੇ ਇਹ ਵੀ ਇੱਥੇ ਖੜਾ ਵਾ ਹਨਾ। ਇਹ ਕਿੰਨੇ ਮਾਡਲ ਹੈ ਜੀ?
ਇੱਕ ਦੋ ਹਜ਼ਾਰ ਇੱਕੀ।
ਦੋ ਹਜ਼ਾਰ ਇੱਕੀ। ਤੇ ਕੀ ਰੇਟ? ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਬਈ ਪਟਿਆਲੇ ਕਬਾੜ ਮਾਰਕੀਟ ਦੇ ਵਿੱਚ ਖੜੇ ਆ ਤੇ ਇਧਰਲੇ ਪਾਸੇ ਟਰੈਕਟਰ ਦੇਖੋ ਤੁਸੀਂ, ਟਰੈਕਟਰ ਬਹੁਤ ਜ਼ਿਆਦਾ ਖੜੇ ਆ ਕਬਾੜ ਮਾਰਕੀਟ ਦੇ ਵਿੱਚ, ਤੁਹਾਨੂੰ ਪਤਾ ਹੀ ਹੋਊਗਾ। ਤੇ ਅੱਜ ਆਪਾਂ ਤੁਹਾਨੂੰ ਇਹਨਾਂ ਦੇ ਕੋਲ ਲੈ ਕੇ ਆਏ ਆ, ਮੈਂ ਸਾਰਾ ਪੁੱਛੂੰਗਾ। ਤੇ ਇਧਰਲੇ ਪਾਸੇ ਟਰੈਕਟਰ ਦੇਖੋ, ਨਵੇਂ ਨਵੇਂ ਟਰੈਕਟਰ ਖੜੇ ਆ ਜਮਾਂ ਯਾਰ। ਆ ਸੋਨਾਲੀਕਾ ਖੜਾ ਵਾ ਸੱਤ ਸੌ ਪੰਜਾਹ ਡੀ I, ਇਧਰਲੇ ਪਾਸੇ ਮੈਸੀ ਖੜਾ ਵਾ, ਫਿਰ ਇਧਰ ਪਚਾਨਵੇਂ ਸੌ ਫੋਰ ਬਾਈ ਟੂ ਆ ਗਿਆ। ਤੇ ਬਾਕੀ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਵੀਰੇ ਲੋਕੇਸ਼ਨ ਆਪਣੀ ਕਿਹੜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿੱਥੇ ਕੁ ਲੋਕੇਸ਼ਨ ਮਾਰਕੀਟ ਦੇ ਵਿੱਚ ਕਿੱਥੇ ਕੁ ਪੈਂਦੀ ਲੋਕੇਸ਼ਨ?
ਇਹ ਆਪਣੀ ਪਟਿਆਲਾ ਟਰੈਕਟਰ ਮਾਰਕੀਟ ਹੈ ਜੀ ਆਪਣੀ, ਇੱਕ ਸੌ ਪੰਜਾਹ ਨੰਬਰ ਦੁਕਾਨ ਹੈ ਜੀ ਆਪਣੀ।
ਜੀ, ਇੱਕ ਸੌ ਪੰਜਾਹ ਨੰਬਰ, ਠੀਕ ਆ ਜੀ।
ਹਾਂਜੀ, ਜਗਮੋਹਨ ਟਰੈਕਟਰ ਦੇ ਨਾਮ ਤੇ।
ਤੇ ਕਿਹੜੇ ਕਿਹੜੇ ਟਰੈਕਟਰ ਆਪਣੇ ਕੋਲ ਹੁੰਦੇ ਜੀ? ਜਿਵੇਂ ਵੀ ਘੱਟ ਚੱਲੇ ਹੁੰਦੇ ਜਾਂ ਕਿੱਦਾਂ ਨਾ, ਸਾਰੇ ਹੀ ਹੁੰਦੇ ਆ?
ਟਰੈਕਟਰ ਤਾਂ ਦੇਖੋ ਜੀ ਹੁੰਦੇ ਤਾਂ ਪੁਰਾਣੇ ਹੀ ਹੈ ਸਾਡੇ ਕੋਲ ਟਰੈਕਟਰ, ਪਰ ਇਹ ਵੀ ਨੰਬਰ ਪੰਜਾਬ ਹਰਿਆਣਾ ਦੇ ਹੋਣਗੇ, ਲੋਕਲ ਟਰੈਕਟਰ ਹੁੰਦੇ ਆ ਜੀ।
ਜੀ ਜੀ
ਜਿਹੜੇ ਪੰਜਾਬ ਦੇ ਨੇ ਉਹ ਤਾਂ ਵੈਸੇ ਹੀ ਨਾਮ ਹੋ ਜਾਂਦੇ ਨੇ, ਹਰਿਆਣਾ ਦੇ ਅਸੀਂ ਐਨ ਓ ਸੀ ਕਢਵਾ ਦਿੰਦੇ ਹਾਂ, ਉਹ ਖਰਚਾ ਲੈ ਲੈਂਦਾ ਜ਼ਿਮੀਂਦਾਰ ਤੋਂ ਜੋ ਹੁੰਦਾ ਜਾਇਜ਼।
ਜੀ ਜੀ, ਓਕੇ, ਠੀਕ ਆ। ਤੇ ਜਿਵੇਂ ਆਮ ਜਿਵੇਂ ਮਾਰਕੀਟ ਚੋਂ ਬਾਹਰੋਂ ਟਰੈਕਟਰ ਜਾਂ ਹੋਰ ਪਿੰਡਾਂ ਦੇ ਵਿੱਚ ਟਰੈਕਟਰ ਆਪਾਂ ਨੂੰ ਮਿਲਦੇ ਆ, ਉਹਦੇ ਨਾਲੋਂ ਰੇਟ ਦਾ ਫਰਕ ਹੁੰਦਾ ਥੋੜ੍ਹਾ ਬਹੁਤਾ?
ਭਾਜੀ ਫਰਕ ਹੀ ਹੈ ਜੀ, ਬਾਹਰ ਪਿੰਡਾਂ ਨਾਲੋਂ ਸਾਡਾ ਫਰਕ ਹੀ ਹੋ ਗਿਆ ਜੀ।
ਜੀ ਜੀ। ਤੇ ਇਧਰਲੇ ਪਾਸੇ ਜਿਵੇਂ ਆਹ ਸੋਨਾਲੀਕਾ ਖੜਾ ਜੀ, ਇਹ ਸਾਰੇ ਟਰੈਕਟਰ ਸਾਫ਼ ਹੀ ਖੜੇ, ਜਾਂ ਤਾਂ ਨਵੇਂ ਹੀ ਜਮਾਂ ਹੀ ਨਵੇਂ ਵਰਗਾ ਖੜਾ।
ਹਾਂਜੀ, ਇਹ ਚੌਦਾਂ ਮਾਡਲ ਹੈ,
ਇਹ ਕਿੰਨੇ ਮਾਡਲ ਹੈ ਜੀ?
ਚੌਦਾਂ ਮਾਡਲ ਹੈ।
ਇਹ ਚੌਦਾਂ ਮਾਡਲ ਆ, ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ, ਕੀ ਡਿਟੇਲ ਹੈ?
ਇਹ ਆਪਾਂ ਨੂੰ ਪੈ ਜਾਏਗਾ ਸਾਢੇ ਤਿੰਨ ਦਾ ਰੇਟ ਜੀ, ਜੇ ਕਿਸੇ ਜ਼ਿਮੀਂਦਾਰ ਨੇ ਲੈਣਾ।
ਸਾਢੇ ਤਿੰਨ ਦਾ ਜੀ। ਜੀ ਜੀ, ਸਾਢੇ ਤਿੰਨ ਲੱਖ ਦਾ ਟਰੈਕਟਰ ਇਹ ਤੁਹਾਨੂੰ ਮਿਲ ਜੂਗਾ ਜੀ, ਚੌਦਾਂ ਮਾਡਲ ਆ।
ਚੌਦਾਂ ਮਾਡਲ, ਪਾਵਰ ਸਟੀਅਰਿੰਗ ਦਾ,
ਤਾਂ ਮੇਰੇ ਖਿਆਲ ਉੱਚਾ ਆ ਗਿਆ ਨਾ ਜੀ।
ਇਹ ਵੀ ਮਾਡਲ ਹੈ ਜੀ।
ਠੀਕ ਹੈ ਜੀ। ਇਹ ਵੀ ਟਰੈਕਟਰ ਬਾਈ ਤੁਸੀਂ ਦੇਖੋ, ਇਹ ਸਿਕੰਦਰ ਆ ਗਿਆ ਡੀ I ਪਚਵੰਜਾ ਆਰ ਐਕਸ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਸਵਾ ਪੰਜ ਦਾ ਵੀਰੇ।
ਸਵਾ ਪੰਜ ਦਾ।
ਹਾਂਜੀ,
ਇਹ ਸਵਾ ਪੰਜ ਦਾ ਮਿਲ ਜੂਗਾ ਮਿੱਤਰੋ, ਤੁਸੀਂ ਦੇਖ ਲਓ। ਬਾਕੀ ਬਾਕੀ ਇੱਧਰਲੇ ਪਾਸੇ ਮੈਸੀ ਦੋਨੇ ਹੀ ਖੜੇ ਆ ਜੀ, ਪਚਾਨਵੇਂ ਸੌ ਫੋਰ ਬਾਈ ਟੂ ਵੀ ਖੜਾ ਤੇ ਫੋਰ ਬਾਈ ਫੋਰ ਵੀ ਖੜਾ। ਤੇ ਇਹ ਜਿਵੇਂ ਹੁਣ ਕਈ ਵਾਰ ਟਰੈਕਟਰਾਂ ਦੀ ਜੇ ਕੁਝ ਲੱਗੀ ਹੁੰਦੀ ਐਕਸੈਸਰੀ ਨਾਲ ਹੀ ਜਿਵੇਂ ਖੜਾ ਟਰੈਕਟਰ ਆ, ਅੱਜ ਜਿਵੇਂ ਆ ਫੋਰ ਬਾਈ ਫੋਰ ਖੜਾ, ਇਹਦਾ ਕੀ?
ਨਾਲ ਪਿੱਛੇ ਜਾਂਦੀ ਹੈ। ਹਾਂਜੀ ਹਾਂਜੀ, ਇਹ ਹੈਗਾ ਜੀ ਕੋਈ ਛੇ ਕੁ ਲੱਖ ਰੁਪਏ ਦਾ।
ਛੇ ਲੱਖ ਰੁਪਈਆ, ਠੀਕ ਆ।
ਹਾਂਜੀ,
ਤੇ ਇੱਧਰਲੇ ਪਾਸੇ ਦੇਖੋ ਬਾਈ, ਇਹਦੇ ਬਾਰੇ ਦੱਸੋ ਜੀ।
ਇਹ ਵੀਰ ਜੀ ਪਏਗਾ ਤੁਹਾਨੂੰ ਕੋਈ ਟਰੈਕਟਰ ਇਹ ਸਾਢੇ ਚਾਰ ਦਾ, ਅਠਾਰਾਂ ਮਾਡਲ ਹੈ।
ਅਠਾਰਾਂ ਮਾਡਲ, ਅਠਾਰਾਂ ਮਾਡਲ ਆ ਜੀ, ਤੇ ਸਾਢੇ ਚਾਰ ਲੱਖ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਹਾਂਜੀ,
ਤੇ ਜਿਵੇਂ ਇਹ ਤਾਂ ਚਲੋ ਟਰੈਕਟਰ ਨਵੇਂ ਹੀ ਖੜੇ ਆ ਤਕਰੀਬਨ, ਤੇ ਇਹਨਾਂ ਦੇ ਕਾਗਜ਼ ਪੱਤਰਾਂ ਸਾਰਾ ਓਕੇ ਜੀ, ਤੇ ਜ਼ਿੰਮੇਵਾਰੀ ਸਾਰੀ ਓਕੇ ਹੁੰਦੇ ਨੇ।
ਕੰਪਲੀਟ ਹੋਣਗੇ ਜੀ ਕਾਗਜ਼। ਹਾਂਜੀ ਹਾਂਜੀ,
ਤੇ ਬਾਕੀ ਕਈ ਵਾਰ ਟਰੈਕਟਰ ਉਹੋ ਜਿਹੇ ਵੀ ਆ ਜਾਂਦੇ ਆ ਵੀ ਜਿਨ੍ਹਾਂ ਦਾ ਵੀ ਇਕੱਲਾ ਖੇਤੀਬਾੜੀ ਵਾਸਤੇ ਯੂਜ਼ ਹੁੰਦਾ, ਵੀ ਵੀ ਜਿਵੇਂ ਜ਼ਿਆਦਾ ਖਸਤਾ ਹਾਲਤ ਦੇ ਹੁੰਦੇ ਆ ਬਈ, ਥੋੜ੍ਹੇ ਕੁ ਉੱਚੇ ਮਾਡਲ ਹੀ ਹੁੰਦੇ ਤਕਰੀਬਨ।
ਨਹੀਂ ਭਾਜੀ ਅਸੀਂ ਨਹੀਂ ਲੈਂਦੇ ਉਹਦੇ। ਹਾਂ, ਤਕਰੀਬਨ ਸਹੀ ਚਾਲੂ ਟਰੈਕਟਰ ਹੋਣਗੇ ਆਪਣੇ।
ਜੀ ਜੀ, ਤਕਰੀਬਨ ਬਾਈ ਉੱਚੇ ਮਾਡਲ ਹੀ ਹੁੰਦੇ ਆ। ਫਿਰ ਇੱਧਰਲੇ ਪਾਸੇ ਪ੍ਰੀਤ ਖੜਾ ਜੀ, ਇਹ ਫੋਰ ਬਾਈ ਫੋਰ ਆ ਗਿਆ ਨਾ ਜੀ।
ਹਾਂਜੀ, ਦੋ ਹਜ਼ਾਰ ਇੱਕੀ ਹੈ ਜੀ।
ਤੇ ਇਹ ਕਿੰਨੇ ਮਾਡਲ ਹੈ ਜੀ? ਦੋ ਹਜ਼ਾਰ ਇੱਕੀ, ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ। ਤੇ ਇਹਦਾ ਰੇਟ ਜੀ
ਇਹ ਦੇ ਦਾਂਗੇ ਨੌ ਕੁ ਲੱਖ ਰੁਪਏ ਦਾ।
ਨੌ ਲੱਖ ਦਾ। ਲਓ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਨੌ ਲੱਖ ਦਾ ਟਰੈਕਟਰ। ਟਰੈਕਟਰ ਸਾਫ਼ ਪਿਆ, ਨਵੇਂ ਵਰਗਾ ਟਰੈਕਟਰ ਪਿਆ ਵਾ। ਤੇ ਫਿਰ ਇੱਧਰਲੇ ਪਾਸੇ ਆ ਗਿਆ ਜੀ
ਨੱਬੇ ਦਾ। ਇਹ ਦੋ ਹਜ਼ਾਰ ਛੇ ਮਾਡਲ ਹੈ, ਦੋ ਸੌ ਪੈਂਹਠ।
ਦੋ ਸੌ ਪੈਂਹਠ ਦੋ ਹਜ਼ਾਰ ਛੇ ਮਾਡਲ, ਠੀਕ ਆ। ਤੇ ਇਹ ਦੇਖੋ ਤੁਸੀਂ, ਇਹਦਾ ਕੀ ਰੇਟ ਆ ਜੀ?
ਇਹ ਹੋਏਗਾ ਜੀ ਦੋ ਦਸ ਦਾ।
ਦੋ ਦਸ ਦਾ, ਠੀਕ ਆ। ਫਿਰ ਉਧਰ ਫਾਰਮ ਟਰੈਕ ਖੜਾ ਜੀ ਇੱਕ।
ਉਹ ਪਚੱਤਰ ਐਚ ਪੀ ਦਾ ਜੀ।
ਠੀਕ ਆ, ਉਹ ਪਚੱਤਰ ਐਚ ਪੀ।
ਹਾਂਜੀ।
ਤੇ ਇਹਦੇ ਇਹ ਕਿੰਨੇ ਕਿੰਨੇ ਮਾਡਲ ਹੈ ਜੀ?
ਇਹ ਹੈਗਾ ਜੀ ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਮਾਡਲ ਵਾਲਾ ਫਾਰਮ ਟਰੈਕ, ਇਹ ਇਹਦਾ ਕੀ ਕੀ ਰੇਟ ਪਊਗਾ ਜੀ?
ਇਹ ਹੈਗਾ ਜੀ ਪੰਜ ਪੱਚੀ ਦਾ।
ਪੰਜ ਪੱਚੀ ਦਾ। ਲਓ ਜੀ, ਪੰਜ ਪੱਚੀ ਦਾ ਸੀਗਾ ਤੇ ਇਹ ਪੰਜ ਪੱਚੀ ਦਾ ਤੁਹਾਨੂੰ ਮਿਲ ਜੂਗਾ। ਫਿਰ ਆ ਗਿਆ ਨਿਊ ਹਾਲੈਂਡ। ਆ ਤਾਂ ਜਮਾਂ ਹੀ ਦੇਖੋ ਯਾਰ ਤੁਸੀਂ, ਲਿਸ਼ਕੋਰਾ ਮਾਰਦਾ ਖੜਾ ਹੋਇਆ, ਜਮਾਂ ਹੀ ਨਵਾਂ ਟਰੈਕਟਰ ਹੈ। ਇਹ ਤਾਂ ਸਪੈਸ਼ਲ ਐਡੀਸ਼ਨ ਛੱਤੀ ਦੀ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ।
ਅਠਾਰਾਂ ਮਾਡਲ। ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਤੇ ਇਹਦੀ ਕੀ ਡਿਮਾਂਡ ਹੋਊਗੀ?
ਛੇ ਦਸ ਦਾ ਵੀਰ ਜੀ।
ਛੇ ਦਸ ਦਾ ਇਹ ਮਿਲ ਜੂਗਾ ਜੀ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ। ਤਾਂ ਤੁਹਾਨੂੰ ਮੈਂ ਪਹਿਲਾਂ ਵੀਡੀਓ ਪਾਈ ਸੀ, ਉੱਥੇ ਬੱਲੇ ਬਾਈਆਂ ਨੇ ਕਮੈਂਟ ਕੀਤੇ ਸੀ ਵੀ ਤੁਸੀਂ ਪਟਿਆਲੇ ਜਿਹੜੀ ਮਾਰਕੀਟ ਆ ਉਹਦੇ ਵਿੱਚ ਦਿਖਾਓ ਵੀ ਟਰੈਕਟਰਾਂ ਦੇ ਕੀ ਰੇਟ। ਅੱਜ ਵੀਡੀਓ ਲੈ ਕੇ ਆਇਆ ਬਾਈ, ਸ਼ੇਅਰ ਕਰੋ। ਤੇ ਬਾਕੀ ਵੀਰੇ ਇੱਧਰ ਇੱਕ ਛੱਤੀ ਦੀ ਖੜਾ, ਇਹ ਚੌਦਾਂ ਮਾਡਲ ਆ, ਠੀਕ ਹੈ।
ਇਹ ਚੌਦਾਂ ਮਾਡਲ ਹੈ।
ਇਹ ਸਾਫ਼ ਦੇਖੋ ਤੁਸੀਂ, ਚੌਦਾਂ ਮਾਡਲ ਲੱਗਦਾ ਨਹੀਂ ਬਾਈ, ਦੇਖਣ ਨੂੰ ਸਾਫ਼ ਬਹੁਤ ਪਿਆ ਟਰੈਕਟਰ ਨਾ। ਤੇ ਇਹਦਾ ਕੀ ਰੇਟ ਆ ਜੀ?
ਇਹ ਪੈ ਜਾਏਗਾ ਚਾਰ ਪਚੱਤਰ ਦਾ।
ਚਾਰ ਪਝੱਤਰ ਦਾ, ਠੀਕ ਆ। ਫਿਰ ਆ ਛਪੰਜਾ ਵੀਹ ਫੋਰ ਬਾਈ ਫੋਰ ਆ ਗਿਆ,
ਇਹ ਦੋ ਹਜ਼ਾਰ ਇੱਕੀ ਮਾਡਲ ਹੈ।
ਦੋ ਹਜ਼ਾਰ ਇੱਕੀ ਮਾਡਲ ਆ ਜੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਬਾਈ ਆ।
ਹਾਂਜੀ,
ਤੇ ਇਹਦਾ ਜੀ ਸਾਢੇ ਦਸ ਦਾ, ਸਾਢੇ ਦਸ ਦਾ ਮਿਲ ਜੂਗਾ।
ਸਾਢੇ ਦਸ ਲੱਖ।
ਤੇ ਫਿਰ ਨਿਊ ਹਾਲੈਂਡ ਖੜਾ ਜੀ ਪੈਂਹਠ ਦਸ ਫੋਰ ਬਾਈ ਫੋਰ ਆ।
ਪੈਂਹਠ ਦਸ।
ਇਹ ਟਰੱਕ ਜਿੱਡਾ ਟਰੈਕਟਰ ਆ, ਤੁਸੀਂ ਦੇਖ ਲਓ ਕਿੱਡਾ ਟਰੈਕਟਰ ਆ। ਤੇ ਇਹ ਵੀ ਇੱਥੇ ਖੜਾ ਵਾ ਹਨਾ। ਇਹ ਕਿੰਨੇ ਮਾਡਲ ਆ ਜੀ?
ਹਾਂਜੀ, ਇੱਕ ਦੋ ਹਜ਼ਾਰ ਇੱਕੀ, ਸਾਢੇ ਦਸ ਲੱਖ ਦਾ ਜੀ।
ਦੋ ਹਜ਼ਾਰ ਇੱਕੀ। ਤੇ ਕੀ ਰੇਟ? ਸਾਢੇ ਦਸ ਲੱਖ ਰੁਪਏ ਤਕਰੀਬਨ। ਉਹ ਸਿਰੇ ਤੱਕ ਮੈਂ ਤੁਹਾਨੂੰ ਦਿਖਾ ਦੇਣਾ ਵੀ ਟਰੈਕਟਰ ਹੀ ਟਰੈਕਟਰ ਖੜੇ ਇਹਨਾਂ ਦੇ ਕੋਲੇ, ਜਮਾਂ ਨਵੇਂ ਜ਼ੀਰੋ ਮੀਟਰ ਟਰੈਕਟਰ ਵੀ ਖੜੇ ਆ, ਅੱਗੇ ਜਾ ਕੇ ਦਿਖਾ ਦੀ ਬਾਈ। ਤੇ ਜਿਵੇਂ ਜ਼ੀਰੋ ਮੀਟਰ ਟਰੈਕਟਰ ਤੁਹਾਡੇ ਕੋਲ ਹੈਗੇ, ਉਹ ਵੀ ਜਮਾਂ ਰੇਟ ਘੱਟ 'ਚ ਮਿਲ ਜਾਣਗੇ
ਬਾਈ ਜੀ ਦੇਖੋ, ਜੇ ਰੇਟ ਸਹੀ ਹੋਊਗਾ ਤਾਂ ਹੀ ਸਾਡੇ ਕੋਲ ਕੋਈ ਆਏਗਾ ਜੀ।
ਜੀ।
ਸਾਡੀ ਏਸ਼ੀਆ ਦੀ ਪੱਚੀ ਮਤਲਬ ਪੰਜਾਹ ਸਾਲ ਪੁਰਾਣੀ ਮਾਰਕੀਟ ਹੈ, ਏਸ਼ੀਆ ਦੀ ਨੰਬਰ ਵਨ ਮਾਰਕੀਟ ਹੈ ਜੀ। ਇੱਥੇ ਨਾ ਥਾਂ ਥਾਂ ਤੋਂ ਗਾਹਕ ਆਉਂਦਾ ਸੀ ਪਹਿਲਾਂ, ਹੁਣ ਪਤਾ ਕੀ ਹੈ ਜੀ, ਹੁਣ ਜਿਵੇਂ ਯੂਪੀ 'ਚ ਮੰਡੀਆਂ ਲੱਗਣ ਲੱਗ ਗਈਆਂ, ਹਰਿਆਣੇ 'ਚ ਮੰਡੀਆਂ ਲੱਗਣ ਲੱਗ ਗਈਆਂ, ਉਹ ਮੰਡੀਆਂ ਨੇ ਫਰਕ ਪਾਤਾ ਕੰਮ ਦੇ ਜੀ।
ਜੀ ਤਕਰੀਬਨ ਆਪਾਂ ਵੀ ਜੀ ਜੀ ਜੀ
ਗਾਹਕ ਆਉਂਦਾ ਉੱਧਰੋਂ, ਗਾਹਕ ਆਉਂਦਾ ਘੱਟ ਹੈ, ਲੇਕਿਨ ਉੱਥੇ ਮਿਲਦਾ ਕਬਾੜੀ। ਅਸੀਂ ਜਾ ਜਾ ਕੇ ਸਾਰੀ ਥਾਂ 'ਤੇ ਦੇਖਿਆ।
ਜੀ
ਸਾਡੇ ਕੋਲ ਤੁਹਾਨੂੰ ਸਾਫ਼ ਸੁਥਰਾ ਰੇਟ ਮਿਲੂਗਾ, ਸਾਫ਼ ਸੁਥਰੇ ਪੇਪਰ ਮਿਲਣਗੇ।
ਸਾਫ ਸੁਥਰੇ ਪੇਪਰ ਮਿਲਣਗੇ ਤੇ ਰੇਟ ਦਾ ਫਰਕ ਬਹੁਤ ਮਿਲੂਗਾ
ਹਾਂਜੀ ਹਾਂਜੀ। ਰੇਟ ਦਾ ਫਰਕ ਤਾਂ ਦੇਖੋ ਜੀ, ਹੁਣ ਜੇ ਤੁਸੀਂ ਜ਼ਿਮੀਂਦਾਰ ਦੇ ਘਰੋਂ ਇਹ ਚੀਜ਼ ਲਓਗੇ, ਤੁਹਾਨੂੰ ਜ਼ਿਮੀਂਦਾਰ ਦੇ ਘਰੋਂ ਪੰਜਾਹ ਹਜ਼ਾਰ ਮਹਿੰਗੀ ਮਿਲਣੀ ਹੈ, ਆਪਣੇ ਕੋਲ ਸਸਤੀ ਮਿਲਣੀ ਹੈ।
ਜੀ, ਇਹ ਤੋਂ ਸਸਤੇ ਮਿਲ ਜਾਣੇ ਤਕਰੀਬਨ। ਬਾਕੀ ਤੁਸੀਂ ਦੇਖੋ ਬਾਈ ਟਰੈਕਟਰ ਖੜੇ ਆ
ਅਸੀਂ ਤਾਂ ਆਪਣਾ ਮੁਨਾਫਾ ਦੇਖਣਾ ਹੁੰਦਾ ਜੀ, ਦਸ ਵੀਹ ਹਜ਼ਾਰ ਰੁਪਏ, ਸਾਨੂੰ ਤਾਂ ਦਸ ਵੀਹ ਹਜ਼ਾਰ ਰੁਪਏ ਟਰੈਕਟਰ ਦੇ ਦੇਣਾ, ਸਾਡਾ ਕਿਹੜਾ ਉਹ ਕੰਮ ਹੈ ਦੂਜਾ ਵੀ ਅੜ ਕੇ ਖੜ੍ਹ ਜਾਣਾ ਕਿਸੇ ਕੰਮ ਨੂੰ।
ਜੀ। ਜੀ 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 ਬਾਕੀ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਵੀ ਆਪਾਂ ਇਹ ਗੱਲ ਕਹਿ ਸਕਦੇ ਹਾਂ, ਜਿਵੇਂ ਹੁਣ ਪਿੰਡਾਂ ਦੇ ਵਿੱਚੋਂ ਲੋਕ ਟਰੈਕਟਰ ਲੈਂਦੇ ਆ ਜਾਂ ਕਿੱਥੋਂ ਵੀ ਲੈਂਦੇ ਆ, ਸ਼ਹਿਰਾਂ ਚੋਂ ਲੈਂਦੇ ਆ, ਡੀਲਰਾਂ ਤੋਂ ਕਿਤੋਂ ਵੀ ਲੈਂਦੇ ਆ, ਬਈ ਉਹਨਾਂ ਨੂੰ ਪਟਿਆਲੇ ਆਉਣ ਦਾ ਮੁੱਲ ਮੁੜ ਜੂਗਾ ਜੇ ਪਟਿਆਲੇ ਆਓ
ਹਾਂਜੀ ਭਾਜੀ ਦੇਖੋ, ਇੱਥੇ ਤੁਹਾਨੂੰ ਮੰਡੀ ਮਾਰਕੀਟ ਦੇ ਹਿਸਾਬ ਨਾਲ ਰੇਟ ਮਿਲੂਗਾ। ਇੱਥੇ ਉਹ ਨਹੀਂ ਹੈ ਵੀ ਲੱਖ ਲਈ ਚੀਜ਼ ਤੁਹਾਨੂੰ ਡੇਢ ਲੱਖ ਦੀ ਕੋਈ ਦੇ ਦੇਗਾ।
ਜੀ। ਬਈ ਜਿਹੜਾ ਰੇਟ ਸਹੀ ਆ ਟਰੈਕਟਰ ਦਾ, ਜਾਇਜ਼ ਰੇਟ ਆ
ਬਿਲਕੁਲ ਜਾਇਜ਼ ਰੇਟ, ਜੋ ਮਾਰਕੀਟ ਰੇਟ ਹੈਗਾ ਉਹ ਮਾਰਕੀਟ ਦੇ ਹਿਸਾਬ ਨਾਲ ਮਿਲੂਗਾ ਤੁਹਾਨੂੰ ਰੇਟ।
ਜੀ, ਮਾਰਕੀਟ ਦੇ ਹਿਸਾਬ ਨਾਲ ਮਿਲੂਗਾ। ਚਾਹੇ ਤੁਸੀਂ ਰੇਟ ਆਸੇ ਪਾਸੇ ਟਰਾਈ ਕਰ ਲਿਓ ਵੀਰੇ
ਹਾਂ, ਹੁਣ ਮੰਨ ਲਓ ਕਿਸੇ ਦੇ ਜੇ ਘਰੇ ਚੌਦਾਂ ਮਾਡਲ ਟਰੈਕਟਰ ਹੈ ਜੀ, ਮੈਂ ਹੌਲਾ ਖੜਾ ਆਹ ਟਰੈਕਟਰ ਕਿਸੇ ਦੇ ਘਰੇ ਖੜਾ, ਅਗਲਾ ਕਹੇ ਸਾਢੇ ਪੰਜ ਦਾ ਟਰੈਕਟਰ ਜੀ ਮੇਰਾ, ਅਸੀਂ ਤਾਂ ਮੰਗ ਰਹੇ ਚਾਰ ਪਝੱਤਰ, ਕੋਈ ਮੌਕੇ 'ਤੇ ਮਾੜਾ ਮੋਟਾ ਪੰਜ ਚਾਰ ਹਜ਼ਾਰ ਘੱਟ ਵੱਧ ਵੀ ਕਰ ਦਿੰਦੇ।
ਜੀ। ਜੀ ਚਾਰ ਪਝੱਤਰ ਜੀ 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 ਨਹੀਂ ਜੇ ਰੇਟ ਬਾਈ ਬਹੁਤ ਜਾਇਜ਼ ਆ ਇੱਥੇ ਤੇ ਤੁਸੀਂ ਆਉਣਾ।
ਠੀਕ ਹੈ ਨਾ।
ਇੱਕ ਵਾਰ ਲੋਕੇਸ਼ਨ ਦੁਬਾਰਾ ਬੋਲਿਓ ਜੀ ਮਾੜੀ ਜਿਹੀ ਕੀ।
ਇਹ ਵੀਰ ਜੀ ਆਪਣੀ ਟਰੈਕਟਰ ਮਾਰਕੀਟ ਪਟਿਆਲੇ ਹੈ ਜੀ।
ਜੀ।
ਠੀਕ ਹੈ ਜੀ, ਰਾਜਪੁਰਾ ਰੋਡ 'ਤੇ ਪੈਂਦੀ ਜੀ, ਸਦਰ ਥਾਣੇ ਦੇ ਕੋਲ ਮਾਰਕੀਟ ਹੈ ਆਪਣੀ, ਡੇਢ ਸੌ ਨੰਬਰ ਦੁਕਾਨ ਹੈ ਜੀ।
ਜੀ ਡੇਢ ਸੌ ਨੰਬਰ ਦੁਕਾਨ ਆ ਤੇ ਕੰਟੈਕਟ ਨੰਬਰ ਬੋਲ ਦਿਓ ਜੀ।
ਜਦੋਂ ਮਰਜ਼ੀ ਆਓ ਜੀ। ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਉਣੰਜਾ ਛੱਬੀ ਜ਼ੀਰੋ ਅੱਸੀ।
ਜੀ ਜੀ ਕਦੋਂ ਮਰਜ਼ੀ ਆ ਸਕਦਾ ਬੰਦਾ, ਕਿਹੜੇ ਮਰਜ਼ੀ ਦਿਨ।
ਹਾਂਜੀ, ਜਦੋਂ ਮਰਜ਼ੀ ਆ ਜਾਓ ਜੀ, ਸੰਡੇ ਨੂੰ ਦੋ ਵਜੇ ਤੋਂ ਪਹਿਲਾਂ ਪਹਿਲਾਂ।
ਲਓ ਸੰਡੇ ਨੂੰ ਦੋ ਵਜੇ ਤੋਂ ਪਹਿਲਾਂ ਪਹਿਲਾਂ ਆ ਸਕਦੇ ਹੋ। ਤੇ ਕਰ ਦਿਓ ਬਈ ਸ਼ੇਅਰ ਦੱਬ ਕੇ, ਜਿਹੜਾ ਮਰਜ਼ੀ ਟਰੈਕਟਰ ਤੁਹਾਨੂੰ ਚਾਹੀਦਾ ਸਾਰੇ ਦੇ ਦੇਣਗੇ ਇਹ।
ਕੋਈ ਛੁੱਟੀ ਨਹੀਂ ਜੀ।
ਤੇ ਤਕਰੀਬਨ ਬਈ ਏਜੰਸੀ ਜੋ ਟਰੈਕਟਰ ਨਵਾਂ ਲੈਣ ਨਾਲੋਂ ਇਹਨਾਂ ਦੇ ਕੋਲ ਨਵੇਂ ਟਰੈਕਟਰ ਹੀ ਖੜੇ ਜ਼ੀਰੋ ਮੀਟਰ ਜਿਹੜੇ ਕਿ ਬਹੁਤ। ਧੰਨਵਾਦ ਜੀ ਬਹੁਤ, ਤੁਹਾਨੂੰ ਮੰਨ ਕੇ ਚਲੋ ਇੱਥੇ ਸਸਤੇ ਮਿਲ ਜਾਣਗੇ। ਸ਼ੇਅਰ ਕਰਿਓ, ਧੰਨਵਾਦ।